ਸਭ ਤੋਂ ਜ਼ਿਆਦਾ ਨਾ ਸਮੱਸਿਆ ਆਉਂਦੀ ਆ ਕਦੋਂ ਆਪਾਂ ਗਾਂ ਨੂੰ ਜਾਂ ਮੱਝ ਨੂੰ ਟੀਕਾ ਭਰਾ ਕੇ ਹਟੇ ਹੁੰਦੇ ਆ ਨਾ, ਆਪਾਂ ਦੋ ਮਹੀਨੇ ਤੱਕ ਵੇਟ ਕਰਦੇ ਰਹਿੰਦੇ ਆ, ਦੋ ਮਹੀਨੇ ਹੋਣ ਤੇ ਅਸੀਂ ਆਪਣੀ ਗਾਂ ਜਾਂ ਮੱਝ ਚੈੱਕ ਕਰਾਈਏ। ਕਈ ਵੀਰ ਕਰਦੇ ਆ ਢਾਈਆਂ ਮਹੀਨਿਆਂ ਦੀ ਚੈੱਕ ਕਰਾ ਲੈਂਦੇ ਆ, ਕਈ ਦੋ ਮਹੀਨਿਆਂ ਦੀ ਵੀ ਕਰਾ ਲੈਂਦੇ ਆ, ਕਈ ਤਿੰਨ ਮਹੀਨਿਆਂ ਦੀ ਕਰਾ ਲੈਂਦੇ ਆ। ਕਦੋਂ ਖਾਲੀ ਨਿਕਲ ਆਉਂਦੀ ਆ ਨਾ, ਉਦੋਂ ਬਹੁਤ ਜ਼ਿਆਦਾ ਹੁੰਦਾ ਵਾ ਕਿ ਕੀ ਹੋ ਗਿਆ ਵਾ, ਤਿੰਨ ਮਹੀਨੇ ਸਾਂਭੀ ਵੀ ਆ ਤੇ ਖਾਲੀ ਨਿਕਲ ਗਈ ਆ। ਉਸ ਤੋਂ ਬਾਅਦ ਆਪਾਂ ਫੇਰ ਵੇਖਦੇ ਹਾਂ ਹੀਟ ਦੇ ਵਿੱਚ ਆਵੇ। ਹੀਟ ਕਿਸੇ ਵੇਲੇ ਡੰਗਰ ਲੈ ਜਾਂਦਾ ਬਹੁਤ ਲੰਮੀ। ਕਿਸੇ ਵੇਲੇ ਅੱਜ ਆਪਾਂ ਟੀਕਾ ਭਰਾਇਆ ਵਾ, ਅਗਲੇ ਦਿਨ ਵੀ ਪਾਣੀ ਮਾਰਨ ਦੀ ਹੁੰਦੀ ਹੈ ਤੇ ਅਗਲੇ ਦਿਨ ਵੀ ਮਾਰਨ ਦੀ ਹੁੰਦੀ ਹੈ, ਠੀਕ ਹੈ ਨਾ। ਦੋ ਦੋ ਤਿੰਨ ਤਿੰਨ ਦਿਨ ਵੀ ਹੀਟ 'ਚ ਆ ਜਾਂਦੀ ਹੈ। ਉਹਦੇ ਵਾਸਤੇ ਆਪਾਂ ਇੱਕ ਵਾਰੀ ਦੱਸਿਆ ਸੀ ਤੇ ਕਿਹੜਾ ਠੰਡਾ ਟੀਕਾ ਹੁੰਦਾ ਵਾ, ਉਹ ਭਰਾਉਣਾ ਚਾਹੀਦਾ। ਕਿਹੜਾ ਠੰਡਾ ਟੀਕਾ ਉਦੋਂ ਨਹੀਂ ਗਾਂ ਨੂੰ ਜਾਂ ਮੱਝ ਨੂੰ ਭਰਾਉਣਾ ਚਾਹੀਦਾ ਕਿਹੜੀ ਗਾਂ ਵਗੈਰਾ ਹੀਟ ਜ਼ਿਆਦਾ ਨਹੀਂ ਲੈਂਦੀ। ਕਿਹੜੀ ਗਾਂ ਜਾਂ ਕੋਈ ਮੱਝ ਹੀਟ ਵਗੈਰਾ ਜ਼ਿਆਦਾ ਲੈਂਦੀ ਹੋਵੇ ਨਾ, ਉਹਨੂੰ ਟੀਕਾ ਲਵਾਉਣਾ ਜ਼ਰੂਰੀ ਹੁੰਦਾ ਵਾ। ਕਿਸੇ ਵੇਲੇ ਡਾਕਟਰ ਆਪਣੇ ਕੋਲ ਵੀ ਟੀਕਾ ਭਰ ਦੇ ਲਾ ਦਿੰਦੇ ਆ, ਠੰਡਾ ਟੀਕਾ ਅਸੀਂ ਲਾਉਣ ਲੱਗੇ ਆ। ਕਈ ਠੰਡਾ ਟੀਕਾ ਵੀਹਾਂ ਰੁਪਈਆਂ ਤੋਂ ਸ਼ੁਰੂ ਹੋ ਜਾਂਦਾ ਵਾ। ਕਦੋਂ ਵੀ ਆਪਾਂ ਕੋਈ ਠੰਡਾ ਟੀਕਾ ਲਵਾਉਣਾ ਵਾ, ਕਿ ਚੰਗੀ ਕੰਪਨੀ ਦਾ ਟੀਕਾ ਲਵਾਉਣਾ ਵਾ, ਨਹੀਂ ਤਾਂ ਉਹਨੂੰ ਕਹਾ ਆਪ ਤੁਸੀਂ ਟੀਕਾ ਭਰ ਦਿਓ, ਅਸੀਂ ਆਪੇ ਟੀਕਾ ਲੈ ਕੇ ਲਾ ਦਾਂਗੇ ਠੰਡਾ। ਠੀਕ ਹੈ ਨਾ। ਵੀਡੀਓ ਦੱਬ ਕੇ ਸ਼ੇਅਰ ਕਰਿਓ। ਸਕਰੀਨ ਦੇ ਉੱਤੇ ਤੁਸੀਂ ਵੇਖਣ ਦੇ ਜੇ ਠੰਡਾ ਟੀਕਾ, ਆਹ ਵਾਲਾ ਠੰਡਾ ਟੀਕਾ ਹੁੰਦਾ ਵਾ ਕਿਹੜਾ, ਆਹ ਲਈ ਪੈਕਿੰਗ, ਠੀਕ ਹੈ ਨਾ। ਇੱਕ ਸੌ ਪਝੱਤਰ ਕਾ ਐਮ ਆਰ ਪੀ ਹੁੰਦਾ ਵਾ, ਲੈਸ ਤੇ ਮਿਲ ਜਾਂਦਾ ਹੋਲਸੇਲ ਮੈਡੀਕਲ ਸਟੋਰ ਤੋਂ। ਆਹ ਕਦੋਂ ਵੀ ਤੁਸੀਂ ਟੀਕਾ ਭਰਾਇਆ ਵਾ, ਇਹਨੂੰ ਨਾਲ ਹੀ ਟੀਕਾ ਲਾ ਦਿਓ, ਠੀਕ ਹੈ ਨਾ। ਕਿੱਦਾਂ ਸਮਝੋ ਤੁਸੀਂ ਇੱਕ ਅੱਜ ਲਾਤਾ ਤੇ ਸੱਤਾਂ ਅੱਠਾਂ ਦਿਨਾਂ ਬਾਅਦ ਵੀ ਤੁਸੀਂ ਲਾ ਸਕਦੇ, ਕਿਹੜੀ ਜ਼ਿਆਦਾ ਹੀਟ ਲੈਂਦੀ ਹੋਵੇ। ਕਦੇ ਵੀ ਗਾਂ ਨੂੰ ਜਾਂ ਮੱਝ ਨੂੰ ਟੀਕਾ ਭਰਾਉਣਾ, ਇੱਕ ਅੱਜ ਭਰਾ ਕੇ ਇੱਕ ਅਗਲੇ ਦਿਨ ਜ਼ਰੂਰ ਭਰਾਉਣਾ ਡਬਲ, ਠੀਕ ਹੈ। ਉਸ ਤੋਂ ਬਾਅਦ ਠੰਡਾ ਟੀਕਾ ਲਾ ਦਿਓ ਉਹਨੂੰ, ਠੀਕ ਹੈ ਨਾ। ਵੀਡੀਓ ਦੱਬ ਕੇ ਸ਼ੇਅਰ ਕਰਿਓ, ਆਹ ਕੰਮ ਵਾਸਤੇ ਹੁੰਦਾ ਵਾ ਠੰਡਾ ਟੀਕਾ, ਠੀਕ ਹੈ ਨਾ।